ਸ਼ਰ ਸ਼ਾ ਅ ਸ਼ਾ ਅ ਸ਼ਾ ਜਿ ਜਸ ਪਾਸ ਬਹਿਠਿਆ ਸੋਹੀ ਸਾਹਮਣਾਂ ਦਾ ਵੇਸਾ ਹੋ ਸਤਿਨਾਮ ਸ੍ਰੀ ਵਾਹਿਗੁਰੂ ਸੰਜੀ ਤਨਾ ਸ੍ਰੀ ਮਾਲਾ ਪਹਿਲਾ ਛੰਤ ਇਹ ਧਰਨਾਵਣ ਜਾਉ ਤੀਥ ਨਾਮ ਹੈ ਦਾਸ ਤੁਰਬ ਸਦਾ ਦਾ ਸਹਾਰਾ ਆ ਨਾਮ ਹਰ ਦਾ ਸਦਾ ਜਾਚਾ ਦਿਹੋ ਪ੍ਰਭ ਧਰਨੀ ਧਰਾ ਸੰਸਾਰ ਰੋਕੀ ਨਾਮ ਦਾਰੂ ਮੈ ਲੱਗ ਸੱਚ ਬਿਨਾ ਗੁਰਵਾਕ ਨਿਰਮਲ ਸਦਾ ਚੰਨ ਨਿਤ ਸਾਚ ਤੀਰਥਮਜਣਾ ਸਾਚ ਨਾ ਲਾਗੈ ਮੈ ਕਿਆ ਮਲ ਧੋਈਐ ਮੋਰੇ ਤਰ ਤਾਰੇ ਬੁਲਤ ਜੋਨਾ ਆਵਈ ਆਪ 파ਰਸ ਪਰਮ ਧਿਆਨੀ ਸਾਚ ਸਾਚੇ ਭਾਵਈ ਆਨੰਦ ਅਨੰਦ ਹਰਿ ਸਾਚਾ ਜੋ ਕੁਕ ਕੁਕ ਪਰ ਹਰੇ ਨਾਮ ਪਾਇਆ ਗੁਰ ਦਿਖਾਇਆ ਮੈਂ ਨਾਹੀ ਸੱਚ ਮਣੀ ਸੰਗਤ ਮੀਤਿ ਤੁਲਾ ਤਿਨ ਰਾਤਾ ਕੋ ਆਹ ਸੱਚੇ ਮਨ ਸਤਿਗੁਰ ਪੂਰਨ ਨਾਦਿਆ ਮਤੀ ਕੇ ਸੰਗ ਭਾਵੈ ਸਹਿਜ ਨਾਵੈ ਬੇਨੀ ਤਾ ਸੰਗੰ ਸਤਿ ਸਤਿ ਆਰਾਧਿਕ ਕੰਕਾਰ ਸਚਾ ਨਿਤ ਦੇ گت سگ منت سگت کر نگ میر میں آیا کہنا کہہ سوئی کہ اڑ آکیا آؤ مورکھ نیچ جان سمجھا سکھ سچ گر کی سکھی امت پاکی ਆ ਮੈਂ ਵਖਲਾਦੀ ਸ਼ਬਦ ਸੱਚਾ ਗੁਰ ਮੇਰਾ ਆਖੜ ਟੋਟ ਨ ਭਗਤ ਭਨਾਰੀ ਪਰਪੁਰ ਰਹਾ ਸੋਈ ਨਾਨਕ ਸਾਚ ਕਹੇ ਬੇਨੰਤੀ پر پر سوئی نانک سچ کہتی من من جا سچ سوئی واض گرو جی کا خالصا واج گرو جی کی فتح